ਦੋਸਤੋ, ਇਸ ਵੇਲੇ ਮੇਰੇ ਨਾਲ ਸਿਆਸੀ ਮਾਹਿਰ ਪ੍ਰੋਫੈਸਰ ਰਣ ਸਿੰਘ ਧਾਲੀਵਾਲ ਸਾਹਿਬ ਜੁੜੇ ਨੇ। ਧਾਲੀਵਾਲ ਸਾਹਿਬ, ਜੀ ਆਇਆਂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ ਤੁਹਾਡੀ ਸਰੋਤਿਆਂ ਦੇ ਰੂਬਰੂ ਕਰਨ ਲਈ ਤੇ ਸਾਰੇ ਜੁੜੇ ਹੋਏ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਜੀ ਦੋਸਤੋ, ਧਾਲੀਵਾਲ ਸਾਹਿਬ ਨਾਲ ਦੋ ਬੜੀਆਂ ਅਹਿਮ ਖਬਰਾਂ ਨੇ, ਉਹਨਾਂ ਦੀ ਗੱਲਬਾਤ ਕਰਾਂਗੇ। ਤੇ ਇੱਕ ਅਪਡੇਟ ਹੈ, ਇੱਕ ਖਬਰ ਅਪਡੇਟ ਹੈ ਕਿ ਪੰਜਾਬ ਦੇ ਇੱਕ ਮੰਤਰੀ ਨੂੰ 2 ਸਾਲ ਦੀ ਕੈਦ। ਆਮ ਆਦਮੀ ਪਾਰਟੀ ਦੇ ਮਿਨਿਸਟਰ ਨੇ, ਸਤਿਕਾਰਯੋਗ ਨੇ ਤੇ ਲਗਾਤਾਰ ਸਿਆਸਤ ਦੇ ਵਿੱਚ ਬਣੇ ਹੋਏ ਨੇ। ਇੱਕ ਮੰਤਰੀ ਨੂੰ 2 ਸਾਲ ਦੀ ਕੈਦ, ਉਹਦੇ ਤੇ ਗੱਲ ਕਰਾਂਗੇ ਤੇ ਨਾਲੋਂ ਨਾਲ ਗੱਲ ਹੋਊਗੀ ਪੰਜਾਬ ਕਾਂਗਰਸ ਨਵਜੋਤ ਸਿੰਘ ਸਿੱਧੂ ਵਰਸਿਸ ਪ੍ਰਤਾਪ ਸਿੰਘ ਬਾਜਵਾ ਦਾ ਜਿਹੜਾ ਆਪਸੀ ਰੌਲਾ ਹਾਈ ਕਮਾਂਡ ਤੱਕ ਪਹੁੰਚਿਆ ਹੋਇਆ। ਪਰ ਉਸ ਤੋਂ ਪਹਿਲਾਂ ਧਾਲੀਵਾਲ ਸਾਹਿਬ ਤੋਂ ਗੱਲ ਲਵਾਂਗੇ ਆਪਾਂ। ਧਾਲੀਵਾਲ ਸਾਹਿਬ, ਪੰਜਾਬ ਦੇ ਇੱਕ ਮੌਜੂਦਾ ਮੰਤਰੀ ਨੂੰ 2 ਸਾਲ ਦੀ ਸਜ਼ਾ, ਕੀ ਗੱਲਬਾਤ ਹੈ ਧਾਲੀਵਾਲ ਸਾਹਿਬ ਇਹ ਜੀ?
ਇਹਦੇ ਵਿੱਚ ਜੋ ਜੀ ਮੁੱਢਲੇ ਲੈਵਲ ਤੇ ਥੋੜਾ ਚਿਰ ਪਹਿਲਾਂ ਹੀ ਨਿਊਜ਼ ਆਈ ਹੈ, ਪਤਾ ਹੀ ਲੱਗਿਆ ਜਾਂ ਪਹਿਲਾਂ ਵੀ ਪਤਾ ਸੀ ਇਸ ਗੱਲ ਦਾ ਕਿ ਇਹਨਾਂ ਦੇ ਵਿੱਚ ਇਹ ਭੈਣ ਭਰਾਵਾਂ ਦਾ ਝਗੜਾ ਸੀ। ਭਗਵਾਨ ਦਾਸ ਅਰੋੜਾ ਜੀ ਇਹਨਾਂ ਦੇ ਪਿਤਾ ਜੀ ਸੀਗੇ, ਉਹ ਵੀ ਮੰਤਰੀ ਰਹੇ ਨੇ ਪਹਿਲਾਂ। ਜਦੋਂ ਉਹਨਾਂ ਦੀ ਮੌਤ ਹੋਈ ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਦੀਪਾ ਜੀ ਸੀਗੇ, ਉਹ NSUI ਦੇ ਲੀਡਰ ਸੀ ਤੇ ਉਹ ਕਲੇਮ ਕਰਦੇ ਸੀ ਕਿ ਵਾਰਸ ਉਹ ਹੋਣ ਸਿਆਸੀ ਤੌਰ ਤੇ। ਕਾਂਗਰਸ 'ਚ ਉਹਨਾਂ ਦੀ ਪੈਂਟ ਸੀ, ਲੇਕਿਨ ਅਰੋੜਾ ਸਾਹਿਬ ਉੱਠ ਗਏ। ਉਸ ਤੇ ਚਲੋ ਆਪਾਂ ਲੰਬਾ ਨਾ ਜਾਈਏ, ਉਹਨਾਂ ਦਾ ਪਰਿਵਾਰਕ ਝਗੜਾ ਹੋ ਗਿਆ। ਉਹ ਪਰਿਵਾਰਕ ਝਗੜਾ ਵਪਾਰ ਦਾ ਸੀ, ਇਹਨਾਂ ਦਾ ਟਰਾਂਸਪੋਰਟ ਦਾ ਵੀ ਉੱਥੇ ਕੰਮ ਸੀ ਕਾਫੀ ਜ਼ਿਆਦਾ ਭਗਵਾਨ ਦਾਸ ਅਰੋੜਾ ਜੀ ਦਾ। ਤੇ ਐਨੀਹਾਓ ਉਹ ਝਗੜੇ 'ਚ ਇਹਨਾਂ ਦਾ ਕੋਈ ਲੜਾਈ ਹੋਈ, ਉਹਦੇ ਵਿੱਚ ਉਹ ਜਿਹੜਾ ਦੀਪਾ ਜੀ ਸੀਗੇ ਉਹ ਉਹਨਾਂ ਨੂੰ ਸ਼ਾਇਦ ਇਹਨਾਂ ਦੀ ਸਿਸਟਰ ਵਿਆਹੀ ਸੀ। ਮਤਲਬ ਇਹ ਕਹਿ ਲਓ ਕਿ ਝਗੜਾ ਭੈਣ ਭਰਾਵਾਂ ਦਾ ਹੋ ਗਿਆ ਉਸ, ਜੇਕਰ ਮੇਰੀ ਇਹ ਸੂਚਨਾ ਸਹੀ ਹੈ, ਜਾਂ ਭਣੋਈਏ ਨਾਲ ਹੋ ਗਿਆ। ਉਸ ਝਗੜੇ ਦੇ ਵਿੱਚ ਇੱਕ ਪਰਚਾ ਦਰਜ ਹੋਇਆ ਸੀ ਕਿ ਅਮਨ ਅਰੋੜਾ ਜੀ ਤੇ ਇਹਨਾਂ ਦੇ ਬੰਦਿਆਂ ਨੇ ਉਹਨਾਂ ਤੇ ਹਮਲਾ ਕੀਤਾ। ਉਹ ਕੇਸ ਪਿਛਲੇ ਕਈ ਸਾਲਾਂ ਤੋਂ ਪੈਂਡਿੰਗ ਸੀ, ਲੇਕਿਨ ਉਹਦੇ ਵਿੱਚ ਪਤਾ ਲੱਗਿਆ ਕਿ ਅੱਜ ਅਵਾਰਡ ਜਿਹੜਾ ਆ ਗਿਆ ਹੈ, ਫੈਸਲਾ ਆ ਗਿਆ। ਉਹ ਫੈਸਲੇ 'ਚ ਜਿਹੜੇ 9 ਵਿਅਕਤੀ ਸੀ ਉਹਨਾਂ ਨੂੰ ਸਜ਼ਾ ਹੋਈ ਹੈ, ਜਿਹਦੇ ਵਿੱਚ ਅਮਨ ਅਰੋੜਾ ਜੀ ਨੂੰ ਵੀ 2 ਸਾਲ ਦੀ ਸਜ਼ਾ ਹੋਈ ਹੈ। 2 ਸਾਲ ਦੀ ਸਜ਼ਾ ਹੋਣ ਦਾ ਟੈਕਨੀਕਲ ਮੀਨਿੰਗ ਇਹ ਹੈ ਕਿ ਜੇਕਰ ਸਜ਼ਾ 3 ਸਾਲ ਜਾਂ 3 ਸਾਲ ਤੋਂ ਵੱਧ ਹੋਵੇ, ਫਿਰ ਮੌਕੇ ਤੇ ਕੋਰਟ ਹੈ ਜਿਹੜੀ ਕੋਰਟ ਵੱਲੋਂ ਸਜ਼ਾ ਹੁੰਦੀ ਹੈ ਉਹ ਬੇਲ ਨਹੀਂ ਲੈ ਸਕਦੀ। ਇਹਦੇ ਵਿੱਚ ਮੈਨੂੰ ਅਜੇ ਅਪਡੇਟ ਨਹੀਂ ਆਈ, ਪਰ ਸੰਭਾਵਨਾ ਇਹ ਹੈ ਕਿ ਮੌਕੇ ਤੇ ਕੋਰਟ ਬੇਲ ਲੈ ਲੈਂਦੀ ਹੈ ਤੇ ਉਹ ਤੇ ਕੰਡੀਸ਼ਨ ਲਾ ਲੈਂਦੀ ਹੈ ਕਿ ਇੰਨੇ ਚਿਰਾਂ ਦੇ ਵਿੱਚ ਜਿਹੜਾ ਲਿਮਿਟੇਸ਼ਨ ਪੀਰੀਅਡ ਹੁੰਦਾ ਹੈ ਕਿ ਇਸ ਪੀਰੀਅਡ ਦੇ ਵਿੱਚ ਜੇਕਰ ਉਹ ਬੇਲ ਤੋਂ ਬਾਅਦ ਅਗਲੀ ਕੋਰਟ 'ਚ ਸੁਣਵਾਈ ਲਈ ਆਪਣਾ ਕੇਸ ਰਜਿਸਟਰਡ ਕਰਾ ਕੇ ਉਹ ਕੋਰਟ ਦਾ ਆਰਡਰ ਲਿਆ ਕੇ ਹੇਠਲੀ ਕੋਰਟ ਨੂੰ ਦੇ ਦਿੰਦਾ ਹੈ, ਉਹਦੇ ਨਾਲ ਉਹ ਆਟੋਮੈਟਿਕਲੀ ਜਿਹੜੀ ਸਜ਼ਾ ਹੈ।
ਉਹ ਤਾਂ ਰਹਿੰਦੀ ਹੋਇਆ ਕੁਦਰਤੀ, ਲੇਕਿਨ ਉਹਦੀ ਰੈਸਟ ਸਟੇ ਹੋ ਜਾਂਦੀ ਹੈ। ਅਗਲੀ ਕੋਰਟ ਦਾ ਜਿਹੜਾ ਫੈਸਲਾ ਆਊਗਾ ਉਹ ਮੰਨਣਯੋਗ ਹੋਊਗਾ। ਪਰੰਤੂ ਜਦੋਂ ਇਹਦਾ ਦੂਸਰਾ ਪੱਖ ਦੇਖਦੇ ਹਾਂ, ਜਦੋਂ ਬੰਦਾ ਸਿਆਸਤ ਵਿੱਚ ਹੈ, ਸਿਆਸੀ ਪਿੜ 'ਚ ਉਹਦੀ ਵੱਡੀ ਪੈਠ ਹੈ ਜਾਂ ਉਹਦਾ ਵੱਡਾ ਕੱਦ ਹੈ, ਤਾਂ ਹਰ ਬੰਦੇ ਤੋਂ ਇਖਲਾਕੀ ਤੌਰ ਤੇ ਇਹ ਆਸ ਕੀਤੀ ਜਾਂਦੀ ਹੈ, ਕਿਉਂਕਿ ਕੋਰਟ ਨੇ ਉਹਨੂੰ ਦੋਸ਼ੀ ਤਾਂ ਠਹਿਰਾ ਦਿੱਤਾ। ਹੁਣ ਇਹ ਕਹਿਣਾ ਕਿ ਜੀ ਅਸੀਂ ਦੋਸ਼ੀ ਨਹੀਂ, ਠੀਕ ਹੈ, ਅਪੀਲ ਚ ਅੱਗੇ ਚਲੇ ਜਾਣਗੇ, ਚਲੇ ਜਾਣ, ਪਰ ਦੋਸ਼ੀ ਤੇ ਠਹਿਰਾ ਦਿੱਤਾ ਨਾ, ਉਹਦੇ ਵਿੱਚ ਇੱਕ ਦਬਾਅ ਆ ਜਾਂਦਾ ਹੈ ਕਿ ਚਾਹੀਦਾ ਇਹ ਹੈ ਕਿ ਜੀ ਐਸੇ ਜੀ ਪੋਜੀਸ਼ਨ 'ਚ ਨੈਤਿਕ ਤੌਰ ਤੇ ਉਸ ਵਿਅਕਤੀ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਹੈ। ਹੁਣ ਉਹ ਕਰਦੇ ਨੇ ਜਾਂ ਨਹੀਂ ਕਰਦੇ, ਕੋਈ ਮੰਗ ਕਰਦਾ ਜਾਂ ਨਹੀਂ ਕਰਦਾ, ਇਹ ਆਉਣ ਵਾਲਾ ਸਮਾਂ ਉਹ ਕਿੰਨੀ ਕੁ ਨੈਤਿਕਤਾ ਦਿਖਾਉਂਦੇ ਆ, ਕਿੰਨੀ ਕੁ ਨੈਤਿਕਤਾ ਦਾ ਪੱਲਾ ਫੜਦੇ ਆ, ਇਹ ਹੈਗੀਆਂ ਕਹਿਣ ਦੀਆਂ ਗੱਲਾਂ। ਹਾਂ, ਤੀਸਰਾ ਜਿਹੜਾ ਪੱਖ ਇਹ ਹੈ ਕਿ ਪਾਰਟੀ ਦੇ ਵਿੱਚ ਅਗਰ ਮੁੱਖ ਮੰਤਰੀ ਇਸ ਤਰ੍ਹਾਂ ਦੇ ਸੱਜਣ ਨੂੰ ਕਿਨਾਰੇ ਕਰਨਾ ਚਾਹੁੰਦਾ ਹੈ ਤਾਂ ਮੁੱਖ ਮੰਤਰੀ ਕੋਲੇ ਬੜੀ ਵਧੀਆ ਗੱਲ ਹੁੰਦੀ ਹੈ। ਉਹਨੇ ਇੱਕਦਮ ਕਹਿਣਾ ਕਿ ਜੀ ਇਹ ਮੋਰੈਲਿਟੀ ਦਾ ਇਸ਼ੂ ਹੈ, ਮੈਂ ਇਦਾਂ ਤੋਂ ਅਸਤੀਫਾ ਲੈ ਲੈਣਾ। ਲਾਉਣਾ ਤਾਂ ਆਪਣਾ ਵਿਰੋਧੀ ਉਹਨਾਂ ਨੇ ਖੁੱਡੇ ਲਾਈਨ ਹੁੰਦਾ ਹੈ, ਪਰੰਤੂ ਬਹਾਨਾ ਏਦਾਂ ਦਾ ਲੱਭ ਲਿਆ ਜਾਂਦਾ ਹੈ। ਹੁਣ ਇਹਦੇ ਵਿੱਚੋਂ ਇਹ ਕੱਲ ਤੱਕ ਆਉਣ ਵਾਲਾ ਜਾਂ ਪਰਸੋਂ ਤੱਕ 2 ਦਿਨਾਂ 'ਚ ਪਤਾ ਲੱਗ ਜਾਏਗਾ ਕਿ ਕੀ ਸਿਚੁਏਸ਼ਨ ਬੈਠਦੀ ਹੈ। ਮੁੱਖ ਮੰਤਰੀ ਜੀ ਅਸਤੀਫੇ ਲਈ ਕਹਿ ਸਕਦੇ ਨੇ, ਉਹ ਤਾਂ ਕਹਿਣਗੇ ਜੇਕਰ ਉੱਪਰੋਂ ਹਾਈ ਕਮਾਂਡ ਕਹਿ ਦਿੰਦੀ ਹੈ। ਹਾਂ, ਉਹ ਆਪਣੇ ਆਪ ਕਹਿ ਦਿੰਦੇ ਜਾਂ ਇਹ ਵੀ ਵਿਚਾਰ ਬਣ ਸਕਦਾ ਕਿ ਮੁੱਖ ਮੰਤਰੀ ਦੇ ਕਹਿਣ ਦੀ ਬਜਾਏ ਉਹ ਕਹਿਣ ਵੀ ਕਹਿ ਤਾਂ ਮੈਨੂੰ ਦਿੱਤੇ ਹੀ ਵੀ ਨਹੀਂ ਜੀ, ਮੈਂ ਨੈਤਿਕ ਤੌਰ ਤੇ ਮੈਂ ਆਪਣੇ ਆਪ ਹੀ ਅਸਤੀਫਾ ਦਿੰਦਾ। ਦੇਖੋ ਇਹਦੇ ਵਿੱਚ ਕੀ ਹੁੰਦਾ, ਇਸ ਤਰ੍ਹਾਂ ਦੀ ਗੱਲ ਹੋ ਸਕਦੀ ਹੈ।
ਧਾਲੀਵਾਲ ਸਾਹਿਬ, ਨਵਜੋਤ ਸਿੰਘ ਸਿੱਧੂ ਨੇ ਫਿਰ ਇੱਕ ਸਿਕਸਰ ਮਾਰਿਆ, ਹਾਈ ਕਮਾਂਡ ਤੱਕ ਗੱਲ ਪਹੁੰਚ ਗਈ, ਪ੍ਰਤਾਪ ਸਿੰਘ ਬਾਜਵਾ ਪੂਰਾ ਖੇਮਾ ਆਪਾ ਵਿਰੋਧੀ ਹੋਈ ਫਿਰਦਾ। ਨਵਜੋਤ ਸਿੰਘ ਸਿੱਧੂ ਫਿਰ ਚਰਚਾ ਦੇ ਵਿੱਚ ਨੇ, ਉਹੀ ਰੌਲਾ ਜਿਹੜਾ ਰੌਲਾ ਪਹਿਲਾਂ ਚੱਲਦਾ ਸੀ, ਹਾਲਾਂਕਿ ਹਾਈ ਕਮਾਂਡ ਦੇ ਵਿੱਚ ਵੀ ਰੌਲਾ ਇੰਦਰਾ ਗਾਂਧੀ ਦੇ ਵੇਲੇ ਤੋਂ ਚੱਲਿਆ ਆਉਂਦਾ ਕਾਂਗਰਸ ਦੇ ਵਿੱਚ, ਤੇ ਪਰ ਹੁਣ ਪੰਜਾਬ ਕਾਂਗਰਸ ਦੀ ਸਥਿਤੀ ਧਾਲੀਵਾਲ ਸਾਹਿਬ ਕਿੱਥੇ ਖੜੀ ਹੈ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ, ਤੇ ਕੀ ਕਰ ਰਹੇ ਨੇ ਨਵਜੋਤ ਸਿੰਘ ਸਿੱਧੂ ਜੀ?
ਇਹਦੇ ਵਿੱਚ ਦੇਖੋ, ਜਿਹੜੀਆਂ ਧੜੇਬੰਦੀਆਂ ਹੁੰਦੀਆਂ ਨੇ ਉਹ ਸਾਰੀਆਂ ਸਿਆਸੀ ਜਮਾਤਾਂ ਵਿੱਚ ਹੁੰਦੀਆਂ ਨੇ, ਪਰੰਤੂ ਪਿਛਲੇ ਇਹ ਕਹਿ ਲਓ ਤੁਸੀਂ ਕਿੰਨੇ ਸਮੇਂ ਤੋਂ 10 ਸਾਲ ਹੋਣ ਵਾਲਾ ਹੋ ਗਏ, ਕਾਂਗਰਸ ਸੱਤਾ ਤੋਂ ਬਾਹਰ ਹੈ। ਸੱਤਾ ਤੋਂ ਬਾਹਰ ਹੋਣ ਵੇਲੇ ਪੰਜਾਬ ਤੋਂ ਵੀ ਬਾਹਰ ਹੋ ਗਈ ਹੁਣ ਤਾਂ। ਇਹਦੇ ਤਿੰਨ ਧੜੇ ਬਣ ਗਏ। ਇੱਕ ਧੜਾ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਬੀਜੇਪੀ 'ਚ ਰਲ ਗਿਆ ਸੀ, ਪਰੰਤੂ ਬਾਅਦ ਵਿੱਚ ਉਹਦੇ ਕਈ ਸਾਰੇ ਸੱਜਣ ਬੈਕ ਘਰ ਵਾਪਸੀ ਦੇ ਨਾਂ ਥੱਲੇ ਕਾਂਗਰਸ 'ਚ ਆ ਗਏ। ਇੱਕ ਧੜਾ ਜਿਹੜਾ ਸੱਤਾਧਾਰੀ ਧਿਰ ਦਾ ਆਨੰਦ ਲੈ ਰਹੇ ਹੈ, ਜਿਨ੍ਹਾਂ ਚੋਂ ਕੁਝ ਐਮਐਲਏ ਜਿੱਤ ਗਏ ਸਨ, ਜਿਨ੍ਹਾਂ 'ਚ ਬਾਜਵਾ ਜੀ ਨੇ, ਉਹ ਲੀਡਰ ਆਫ ਆਪੋਜੀਸ਼ਨ, ਵਿਰੋਧੀ ਧਿਰ ਦਾ ਨੇਤਾ ਵੀ ਬਣ ਗਏ, ਤੇ ਉਹਨਾਂ ਦੇ ਨਾਲ ਜਿਹੜੇ ਪ੍ਰਧਾਨ ਬਣਾਏ ਗਏ ਇਲੈਕਸ਼ਨ ਹਾਰਨ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਤੇ ਜ਼ਿੰਮੇਵਾਰੀ ਆਈ ਕਿ ਤੁਹਾਨੂੰ ਪ੍ਰਧਾਨ ਬਣਾਇਆ ਸੀ, ਤੁਸੀਂ ਜਿੱਤ ਨਹੀਂ ਸਕੇ। ਫਿਰ ਜਿਹੜਾ ਇਹ ਸੀ ਕਿ ਸਿਚੁਏਸ਼ਨ ਇਹ ਬਣ ਗਈ, ਉਹਨਾਂ ਨੂੰ ਅਸਤੀਫਾ ਦੇਣਾ ਪਿਆ। ਉਸ ਤੋਂ ਬਾਅਦ ਰਾਜਾ ਵੜਿੰਗ ਜਿਹੜੇ ਸੀ ਉਹ ਪ੍ਰਧਾਨ ਬਣ ਗਏ। ਇਹ ਦਿਖਾਈ ਦੇ ਰਿਹਾ ਹੈ ਕਿ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਕੁਛ ਨਾ ਕੁਛ ਰਲ ਕੇ ਚੱਲ ਰਹੇ ਨੇ, ਮਤਲਬ ਉਹਨਾਂ 'ਚ ਉਨੀ ਦਫੇੜ ਨਹੀਂ ਜਿੰਨੀ ਨਵਜੋਤ ਸਿੱਧੂ ਦੇ ਵਿੱਚ ਦਿਖਾਈ ਦੇ ਰਹੀ ਹੈ। ਨਵਜੋਤ ਸਿੰਘ ਸਿੱਧੂ ਦਾ ਖੇਮਾ ਸੀ ਜਿਹੜਾ, ਇਹਦੇ ਨਾਲ ਕੁਝ ਐਮਐਲਏ ਜਿਹੜੇ ਭਾਵੇਂ ਇਲੈਕਸ਼ਨ ਹਾਰ ਗਏ ਉਹ ਲੀਡਰ ਸੀਗੇ, ਜਿਨ੍ਹਾਂ ਦੇ ਵਿੱਚ ਸਰਦਾਰ ਲਾਲ ਸਿੰਘ ਸਾਬਕਾ ਮੰਤਰੀ ਦੇ ਲੜਕੇ ਰਜਿੰਦਰ ਸਿੰਘ ਜੀ ਤੇ ਉਹ ਕਪੂਰਥਲੇ ਸਾਈਡ ਤੋਂ ਚੀਮਾ ਜੀ ਇੱਕ, ਉਹ ਬਹੁਤ ਸਰਗਰਮ ਰਹੇ। ਪਰੰਤੂ ਕੁਝ ਵੀ ਰਿਹਾ, ਚਲੋ ਆਪਾਂ ਇਹਨੂੰ ਗੱਲ ਕਰੀਏ ਕਿ ਉਹਨਾਂ ਨਾਲ ਸਮਰੱਥਾ ਹੈ, ਉਹਨਾਂ ਦੀ ਸਟਰੈਂਥ ਹੈ। ਉਹ ਰੈਲੀ ਦੇ ਵਿੱਚ ਜਿਹੜਾ ਇਕੱਠ ਸੀ ਉਹ ਭਰਵਾਂ ਇਕੱਠ ਹੋ ਗਿਆ, ਪਰੰਤੂ ਕਿਸੇ ਕਾਰਨ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਉੱਥੇ ਨਹੀਂ ਗਏ। ਪਤਾ ਨਹੀਂ ਉਹਨਾਂ ਨੂੰ ਬੁਲਾਇਆ ਜਾਂ ਨਹੀਂ ਬੁਲਾਇਆ, ਉਹਨਾਂ ਦਾ ਕੀ ਜਵਾਬ ਹੈ ਇਹ ਵੱਖਰੀ ਗੱਲ ਹੈ, ਪਰੰਤੂ ਉਹਨਾਂ ਨੇ ਰੈਲੀ ਵਿੱਚ ਸ਼ਿਰਕਤ ਨਹੀਂ ਕੀਤੀ। ਤੇ ਉਹ ਰੈਲੀ ਦਾ ਇਕੱਠ ਦੇਖ ਕੇ ਵਿਰੋਧੀ ਜਿਹੜਾ ਧੜੇਬੰਦੀ ਹੈ, ਧੜੇਬੰਦੀ ਦੇ ਸ਼ਿਕਾਰ ਕਹਿ ਲਓ ਕਾਂਗਰਸ ਹੋਈ ਹੈ ਜਿਹੜੀ, ਉਹਦੇ ਵਿੱਚ ਪ੍ਰਤਾਪ ਬਾਜਵਾ ਜੀ ਨੂੰ ਥੋੜੀ ਇਸ ਗੱਲ ਦੀ ਇਹ ਕਹਿ ਲਓ ਵੀ ਤਕਲੀਫ ਹੋਈ। ਉਹਨਾਂ ਨੇ ਇਹ ਕਿਹਾ ਕਿ ਇਹ ਨਵਜੋਤ ਸਿੱਧੂ ਦੇ ਆਪ ਹੁਦਰੇ ਕੰਮ ਨੇ, ਜਿਹਦੇ ਵਿੱਚ ਇਹਨਾਂ ਦੀ ਤਲਖ ਕਲਾਮੀ ਵੱਧ ਗਈ ਤੇ ਉਹ ਬਿਆਨਬਾਜ਼ੀ ਤੇ ਆ ਕੇ ਨਵਜੋਤ ਸਿੰਘ ਸਿੱਧੂ ਨੇ ਭਰਮੇ ਇਕੱਠ ਦਾ ਨਾਂ ਦੇ ਕੇ ਕਿਹਾ ਕਿ ਜੇਕਰ ਮੇਰੇ ਨਾਲ ਇੰਨੇ ਲੋਕ ਇਕੱਠੇ ਹੁੰਦੇ ਐ, ਤੁਹਾਡੇ ਨਾਲ ਨਹੀਂ ਹੁੰਦੇ, ਇਹਦੇ ਵਿੱਚ ਮੇਰਾ ਕੀ ਕਸੂਰ, ਇਸ ਕਰਕੇ ਮੇਰੇ ਲਈ ਇਹਨਾਂ ਲੋਕਾਂ ਨੂੰ ਜਲਣ ਹੈ। ਇਸ ਗੱਲ ਤੇ ਦੂਜੇ ਖੇਮੇ ਦੇ ਕੁਝ ਐਮਐਲਏ ਵੱਲੋਂ ਮੰਗ ਕੀਤੀ ਗਈ ਕਿ ਇਹ ਇਨਡਿਸਿਪਲਿਨ ਹੈ, ਨਵਜੋਤ ਸਿੰਘ ਸਿੱਧੂ ਜੇ ਆਪੇ ਤੌਰ ਤੇ ਚੱਲ ਰਹੇ ਨੇ, ਇਹਨਾਂ ਨੂੰ ਪਾਰਟੀ ਵੱਲੋਂ ਡਿਸਪਲਿਨਰੀ ਐਕਸ਼ਨ ਲੈਣਾ ਚਾਹੀਦਾ ਜਾਂ ਪਾਰਟੀ ਚੋਂ ਕੱਢ ਦੇਣਾ ਚਾਹੀਦਾ ਹੈ। ਭਾਵੇਂ ਵੱਡੇ ਲੀਡਰਾਂ ਨੇ ਨਹੀਂ ਕਿਹਾ, ਇਹੀ ਸਟਾਈਲ ਹੁੰਦਾ ਕਿ ਹੇਠਲੇ ਲੀਡਰਾਂ ਤੋਂ ਬਿਆਨ ਦਵਾ ਕੇ ਇਹ ਲੀਡਰ ਫਿਰ ਇਹ ਆਪਣੀ ਜਿਹੜੀ ਸੈਂਟਰਲ ਲੀਡਰਸ਼ਿਪ ਹੈ ਉਹਦੇ ਵੱਲ ਝਾਕਦੇ ਨੇ, ਦੇਖਦੇ ਨੇ ਕਿ ਉਹ ਕੀ ਕਰਦੀ ਹੈ। ਹੁਣ ਉਹ ਲੀਡਰਸ਼ਿਪ ਕੀ ਕਰਦੀ ਹੈ, ਸਿਰਫ ਇਸ ਤੇ ਨਹੀਂ ਗੱਲ ਖੜੀ। ਆਪਣੀ ਤਾਕਤ ਦਾ ਮੁਜ਼ਾਹਰਾ ਕਰਨ ਲਈ ਅੱਜ ਜਗਰਾਉਂ ਵਿਖੇ ਕਾਂਗਰਸ ਦੇ ਦੂਜੇ ਧੜੇ ਵੱਲੋਂ ਰੈਲੀ ਸੀ, ਜਿਸ ਦੇ ਨਾਲ ਵਿੱਚ ਆਪਣੇ ਇਹ ਬਹੁਤ ਬੋਲ ਰਹੇ ਸੀ ਰਾਜਾ ਵੜਿੰਗ ਜੀ। ਭਾਵੇਂ ਇਲੈਕਸ਼ਨ ਲੜਨ ਵੇਲੇ ਇਹ ਸਮਝਿਆ ਜਾਂਦਾ ਸੀ ਕਿ ਸਿੱਧੂ ਮੂਸੇਵਾਲੇ ਨੂੰ ਟਿਕਟ ਦਿਵਾਉਣ ਦੇ ਵਿੱਚ ਨਵਜੋਤ ਸਿੱਧੂ ਦਾ ਵੱਡਾ ਹੱਥ ਹੈ, ਪਰੰਤੂ ਉਸ ਰੈਲੀ ਦੇ ਵਿੱਚ ਬਹੁਤ ਜ਼ਿਆਦਾ ਮੁੱਦਾ ਬਣਾ ਕੇ ਰਾਜਾ ਵੜਿੰਗ ਜੀ ਬਹੁਤ ਭਾਵੁਕ ਹੋ ਕੇ ਬੋਲੇ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਪਿਤਾ ਜੀ ਦਰ ਦਰ ਠੋਕਰਾਂ ਖਾਂਦੇ ਨੇ, ਇਨਸਾਫ ਨਹੀਂ ਮਿਲਿਆ, ਮੌਕੇ ਦੀ ਸਰਕਾਰ ਵੱਲੋਂ ਉਸ ਨੂੰ ਇਨਸਾਫ ਨਹੀਂ ਦਿੱਤਾ ਗਿਆ।
ਇਹ ਗੱਲ ਸੱਚ ਹੈ ਭਾਵੇਂ ਕਿ ਹਾਲੇ ਤੱਕ ਉਹ ਜਿਹੜੇ ਪਕੜੇ ਨਹੀਂ ਗਏ ਮੁਲਜ਼ਮ, ਪਰੰਤੂ ਉਸ ਕਿਸਮ ਦੀ ਜਿਸ ਕਿਸਮ ਦੀ ਜਿੰਨਾ ਬੰਦਿਆਂ ਤੇ ਐਲੀਗੇਸ਼ਨ ਲੱਗਦਾ ਹੈ, ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਗੈਂਗਸਟਰ ਗਰੁੱਪ ਨੇ ਕਿ ਅਸੀਂ ਉਹਨੂੰ ਮਾਰਿਆ, ਉਹਨਾਂ ਦੀਆਂ ਜਿਵੇਂ ਵੀਡੀਓਜ਼ ਆਈਆਂ ਉਹ ਵੀ ਰਾਜਾ ਵੜਿੰਗ ਨੇ ਬਹੁਤ ਹਾਈਲਾਈਟ ਕੀਤੀਆਂ। ਇਸ ਤੋਂ ਇਹ ਲੱਗਦਾ ਹੈ ਕਿ ਅਲਟੀਮੇਟਲੀ ਜਿਹੜੇ ਨਵਜੋਤ ਸਿੱਧੂ ਦੇ ਗਰੁੱਪ ਦੇ ਲੋਕ ਨੇ, ਮੈਨੂੰ ਇਹ ਲੱਗਦਾ ਕਿ ਜਿਵੇਂ ਰਾਜਾ ਵੜਿੰਗ ਜੀ ਚਾਹੁੰਦੇ ਹੋਣ ਕਿ ਉਹ ਸਾਡੇ ਨਾਲ ਲੱਗਣ, ਅਸੀਂ ਉਹਨਾਂ ਨੂੰ ਸਨਮਾਨ ਦੇਵਾਂਗੇ। ਇਹ ਟੇਢੇ ਤਰੀਕੇ ਨਾਲ ਮੈਨੂੰ ਇਹ ਲੱਗਿਆ ਕਿ ਜਿਵੇਂ ਇਹ ਮੁੱਦਾ ਉਹਨਾਂ ਨੇ ਬਹੁਤ ਜ਼ਿਆਦਾ ਹਾਈਲਾਈਟ ਕੀਤਾ। ਸੋ ਮੁੱਖ ਰੂਪ ਦੇ ਵਿੱਚ ਇਹ ਗੱਲ ਦਾ ਨਿਬੇੜਾ ਇੱਥੇ ਹੋਣਾ ਹੈ ਕਿ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਉਹ ਕੀ ਚਾਹੁੰਦੀ ਹੈ। ਜਿਹੜਾ ਅਸਲ ਝਗੜਾ ਹੈ, ਅਸਲ ਝਗੜਾ ਦੋਨੇ ਗਰੁੱਪਾਂ ਦੀ ਚੌਧਰ ਦਾ ਹੈ, ਪਰ ਇਹਨੂੰ ਨਿਪਟਾਉਣ ਲਈ ਬਹਾਨਾ ਲਿਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਨਾਲ ਸਮਝੌਤੇ ਦਾ। ਉਧਰੋਂ ਤਾਂ ਇੱਕ ਧੜਾ ਕਹਿ ਦਿੰਦਾ ਹੈ ਕਿ ਆਮ ਆਦਮੀ ਪਾਰਟੀ ਨਾਲ ਕਿਸੇ ਵੀ ਕੀਮਤ ਤੇ ਸਮਝੌਤਾ ਨਹੀਂ ਹੋ ਸਕਦਾ। ਇਹਨੂੰ ਕਾਊਂਟਰ ਕਰਨ ਲਈ ਮਜਬੂਰੀ ਹੈ, ਭਗਵੰਤ ਮਾਨ ਖੁਦ ਕਹਿ ਦਿੰਦੇ ਨੇ ਕਿ ਜੀ ਕਾਂਗਰਸ ਨਾਲ ਸਾਡਾ ਸਮਝੌਤਾ ਨਹੀਂ ਹੋ ਸਕਦਾ। ਪਰੰਤੂ ਕਿਤੇ ਵੀ ਮੈਨੂੰ ਦਿਖਾਈ ਨਹੀਂ ਦਿੰਦਾ ਕਿ ਭਗਵੰਤ ਮਾਨ ਜੀ ਹੁਣੀ ਇੰਨੇ ਤਾਕਤਵਰ ਹੋਣ ਕਿ ਆਪਣੀ ਕੇਂਦਰੀ ਲੀਡਰਸ਼ਿਪ ਨੂੰ ਨਾ ਕਰ ਦੇਣ ਜਾਂ ਉਸ ਦੇ ਮੂਹਰੇ ਜਿਹਨੂੰ ਆਪਾਂ ਕਹਿੰਦੇ ਲੱਤ ਡਾਹ ਦੇਣ, ਲਕੀਰ ਕੱਢ ਦੇਣ ਕਿ ਜੇਕਰ ਸਮਝੌਤਾ ਕਰੋਗੇ ਫਿਰ ਮੈਂ ਦੂਜੇ ਪਾਸੇ ਹੋਊਂਗਾ। ਇਸ ਤਰ੍ਹਾਂ ਦੀ ਮੈਨੂੰ ਕੋਈ ਗੱਲ ਨਹੀਂ ਲੱਗਦੀ ਤੇ ਨਾ ਹੀ ਇਹ ਗੱਲ ਬਾਜਵਾ ਜੀ ਉਹਨਾਂ ਦੀ ਲੱਗਦੀ ਹੈ, ਭਾਵੇਂ ਬਿਆਨ ਆ ਜਾਂਦੇ ਨੇ ਕਿਸੇ ਨਾ ਕਿਸੇ ਦੇ, ਉਹਦੇ ਵਿੱਚੋਂ ਲੱਗਦਾ ਇਹ ਹੈ, ਸੀਨੀਅਰ ਸੁਖਜਿੰਦਰ ਸਿੰਘ ਰੰਧਾਵਾ ਦੇ ਵੀ ਬਿਆਨ ਆਇਆ, ਪਰੰਤੂ ਉਹ ਬਿਆਨਬਾਜ਼ੀ ਦੇ ਵਿੱਚੋਂ ਲੱਗਦਾ ਇਹ ਹੈ ਕੋਈ ਵੀ ਵਿਅਕਤੀ ਇਹ ਕਹਿਣ ਨੂੰ ਤਿਆਰ ਨਹੀਂ ਕਿ ਜੇਕਰ ਸਾਡੀ ਕੇਂਦਰੀ ਲੀਡਰਸ਼ਿਪ ਇਹ ਸਮਝੌਤਾ ਕਰ ਲੈਂਦੀ ਹੈ ਫਿਰ ਅਸੀਂ ਕੀ ਕਰਾਂਗੇ, ਅਸੀਂ ਕੀ ਕੇਂਦਰੀ ਲੀਡਰਸ਼ਿਪ ਦੀ ਗੱਲ ਟਾਲ ਦੇਵਾਂਗੇ। ਜਦੋਂ ਕਿ ਨਵਜੋਤ ਸਿੰਘ ਸਿੱਧੂ ਇਸ ਗੱਲ ਤੇ ਬਹੁਤ ਤਕੜੇ ਹੋ ਕੇ ਬਿਆਨ ਦਿੰਦੇ ਨੇ ਕਿ ਇਹ ਵਿਅਕਤੀ ਹੈ ਜਿਹੜੇ ਇਨਡਿਸਿਪਲਿਨ ਕ੍ਰੀਏਟ ਕਰ ਰਹੇ ਨੇ, ਅਸੀਂ ਉਹੀ ਗੱਲ ਕਰਾਂਗੇ ਜਿਹੜੀ ਸਾਡੀ ਕੇਂਦਰੀ ਲੀਡਰਸ਼ਿਪ ਚਾਹੂਗੀ। ਇੱਥੇ ਤੱਕ ਤਾਂ ਹੈਗਾ ਜਿਹੜਾ ਆਪਾਂ ਕਹੀਏ ਗੱਲ ਜਿਹੜੀ ਦੁਫੇੜ ਹੋਣ ਦੀ, ਆਪੋ ਧਾਪ ਜਿਹੜਾ ਪਿਆ ਉਸ ਦੀ, ਜਾਂ ਦੋ ਧੜੇ ਤਿੰਨ ਧੜੇ ਵੰਡਣ ਦੀ। ਪਰੰਤੂ ਇਹਦੇ ਵਿੱਚ ਜਦੋਂ ਆਪਾਂ ਇਹਦਾ ਰਾਜਨੀਤਿਕ ਵਿਸ਼ਲੇਸ਼ਣ ਕਰਦੇ ਹਾਂ ਤਦ ਮੈਨੂੰ ਆਪਦੇ ਢੰਗ ਤੋਂ ਇਹ ਜਾਪਦਾ ਹੈ ਕਿ ਨਵਜੋਤ ਸਿੰਘ ਸਿੱਧੂ ਕੋਲ ਸਟਰੈਂਥ ਹੈ ਹਾਲੇ ਵੀ। ਇਸ ਸਟਰੈਂਥ ਕਰਕੇ ਨਵਜੋਤ ਸਿੰਘ ਸਿੱਧੂ ਆਪਣੇ ਆਪ ਨੂੰ ਸਟਰੈਂਥ ਦਿਖਾ ਕੇ ਉਭਾਰ ਰਹੇ ਨੇ। ਜੇਕਰ ਆਮ ਆਦਮੀ ਪਾਰਟੀ ਇਹ ਤਦ ਵੀ ਚਾਂਸਸ ਨੇ, ਨਵਜੋਤ ਸਿੰਘ ਸਿੱਧੂ ਦੀ ਸਮਰੱਥਾ ਹੈ ਕਿ ਉਹ ਐਮਐਲਏ ਹਾਰ ਗਏ ਸੀ, ਇਸ ਕਰਕੇ ਉਸ ਸਥਿਤੀ ਵਿੱਚ ਹੋ ਸਕਦਾ ਹੈ ਉਹ ਕਿਸੇ ਵੀ ਪਾਰਲੀਮੈਂਟ ਹਲਕੇ ਤੋਂ ਕਾਂਗਰਸ ਦੇ ਉਮੀਦਵਾਰ ਹੋਣ ਤੇ ਉਹਨਾਂ ਕੋਲ ਮਾਇਕ ਹਾਲਤ ਹੈ ਜਿਹੜੀ ਉਹਨਾਂ ਦੀ ਅੱਛੀ ਹੈ, ਵਿੱਤੀ ਸਾਧਨ ਉਹਨਾਂ ਕੋਲੇ ਪ੍ਰਬੰਧ ਹੈ, ਉਹ ਇਲੈਕਸ਼ਨ ਲੜ ਸਕਦੇ ਨੇ, ਲੜ ਸਕਣ ਦੇ ਸਮਰੱਥ ਨੇ ਤੇ ਵੋਟ ਕੈਚਿੰਗ ਪਾਵਰ ਵੀ ਉਹਨਾਂ ਕੋਲੇ ਹੈ। ਦੇਖੋ, ਹਾਰਨਾ ਜਿੱਤਣਾ ਬਣਿਆ ਹੋਇਆ, ਇੱਕ ਜਣੇ ਨੇ ਤਾਂ ਹਾਰਨਾ ਹੀ ਹੁੰਦਾ, ਲੇਕਿਨ ਉਹਨਾਂ ਦੀ ਸਮਰੱਥਾ ਹੈ। ਇਸ ਦੇ ਨਾਲ ਹੀ ਜੇਕਰ ਇਹ ਸਮਝੌਤਾ ਨਹੀਂ ਹੁੰਦਾ ਤੇ ਨਵਜੋਤ ਸਿੱਧੂ ਨੂੰ ਕਾਂਗਰਸ ਮੰਨ ਲਓ ਕਿਨਾਰਾ ਕਰਦੀ ਹੈ, ਜਿਹੜੀ ਸਟੇਟ ਦੀ ਲੀਡਰਸ਼ਿਪ ਆ ਉਹ ਦਬਾਅ ਪਾ ਕੇ ਨਵਜੋਤ ਸਿੰਘ ਸਿੱਧੂ ਨੂੰ ਸਾਈਡਲਾਈਨ ਕਰਦੀ ਆ ਜਾਂ ਟਿਕਟ ਨਹੀਂ ਦਿੰਦੀ, ਤਾਂ ਨਵਜੋਤ ਸਿੰਘ ਸਿੱਧੂ, ਮੈਨੂੰ ਜੋ ਜਾਪਦਾ ਹੈ ਕਿ ਨਵਜੋਤ ਸਿੰਘ ਸਿੱਧੂ ਆਪਣੇ ਪਰ ਤੋਲ ਰਹੇ ਨੇ ਕਿ ਫਿਰ ਉਸ ਕਪੈਸਿਟੀ ਵਿੱਚ ਕੀ ਕੋਈ ਸਮਝੌਤਾ ਕਰਕੇ ਉਹ, ਸਪੋਜ਼ ਹਾਈਪੋਥੀਟੀਕਲੀ ਕਹਿ ਰਿਹਾ ਮੈਂ, ਕਿ ਮੰਨ ਲਓ ਉਹ ਇੱਕ ਸੀਟ ਆਮ ਆਦਮੀ ਪਾਰਟੀ ਤੋਂ ਛੁਡਵਾ ਲੈਂਦੇ ਨੇ ਕਿ ਮੇਰੇ ਨਾਲ ਸਮਝੌਤਾ ਕਰੋ, ਆਪਣੀ ਪਾਰਟੀ ਦਾ ਕੋਈ ਨਾਂ ਰੱਖ ਲੈਂਦੇ ਨੇ। ਮੈਨੂੰ ਜੋ ਲੱਗ ਰਿਹਾ ਵੀ ਉਹ ਆਮ ਆਦਮੀ ਪਾਰਟੀ ਵਿੱਚ ਨਹੀਂ ਜਾਣਗੇ, ਬਾਹਰ ਰਹਿ ਕੇ ਕੋਈ ਸਮਝੌਤਾ ਕਰ ਸਕਦੇ ਨੇ ਤੇ ਸੀਟ ਜਿੱਤ ਵੀ ਸਕਦੇ ਨੇ, ਇਲੈਕਸ਼ਨ ਦਾ ਆਪਣਾ ਸਟਰੈਂਥ ਦਿਖਾ ਸਕਦੇ ਨੇ, ਜਿਹਦੇ ਨਾਲ ਦੁਬਾਰਾ ਫਿਰ ਉਹਨਾਂ ਦੀ ਪੋਜੀਸ਼ਨ ਕਾਂਗਰਸ ਵਿੱਚ ਜਾਂ ਆਮ ਆਦਮੀ ਪਾਰਟੀ ਵਿੱਚ ਬਣਦੀ ਨਜ਼ਰ ਆ ਰਹੀ ਹੈ। ਮੋਟੇ ਰੂਪ ਚ ਆਪਾਂ ਇਹ ਕਹੀਏ ਕਿ ਹਾਲੇ ਨਵਜੋਤ ਸਿੰਘ ਸਿੱਧੂ ਸਿਆਸਤ ਦੇ ਵਿੱਚ ਉਹਨਾਂ ਨੂੰ ਜ਼ੀਰੋ ਨਹੀਂ ਕੀਤਾ ਜਾ ਸਕਦਾ, ਉਹਨਾਂ ਦੀ ਸਮਰੱਥਾ ਹੈ, ਇੱਕ ਹਲਕੇ ਤੋਂ ਬਾਹਰ ਵੀ ਉਹਨਾਂ ਦੀ ਸਮਰੱਥਾ ਹੈ। ਇਹ ਨਾ ਆਪਾਂ ਕਹੀਏ ਕਿ ਇੱਕ ਪਾਰਲੀਮੈਂਟ ਹਲਕੇ 'ਚ, ਵੱਖ-ਵੱਖ ਹਲਕਿਆਂ ਤੋਂ ਕਾਂਗਰਸ ਦੇ ਜਿਹੜੇ ਹੋਣ ਵਾਲੇ ਪ੍ਰਭਾਵੀ ਉਮੀਦਵਾਰ ਉਹਨਾਂ ਦੇ ਨਾਲ ਨੇ, 6 ਤੋਂ 7-8 ਹਲਕਿਆਂ ਦੇ ਇਹੋ ਜਿਹੇ ਵਿਅਕਤੀ ਉਹਨਾਂ ਦੇ ਨਾਲ ਨੇ ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਪ੍ਰਭਾਵੀ ਕੈਂਡੀਡੇਟ ਨੇ। ਮੌਕੇ ਮੁਤਾਬਕ ਟਿਕਟ ਮਿਲਦੀ ਆ ਜਾਂ ਨਹੀਂ ਮਿਲਦੀ, ਕਿਉਂਕਿ ਹਾਲੇ 3 ਸਾਲ ਪਏ ਨੇ ਆਮ ਆਦਮੀ ਪਾਰਟੀ ਦੇ, ਉਦੋਂ ਤੱਕ ਕੀ ਹੁੰਦਾ ਹੈ ਇਹ ਇੱਕ ਹੋਰ ਤਰ੍ਹਾਂ ਦੀ ਗਿਣਤੀ ਮਿਣਤੀ ਹੈ। ਸੋ ਇਸ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਇਹ ਹੈ ਕਿ ਉਹਦਾ ਖਬਰਾਂ 'ਚ ਬਣਿਆ ਰਹਿਣਾ, ਆਪਣੀ ਤਾਕਤ ਦਿਖਾਉਣ 'ਚ ਕਾਮਯਾਬ ਹੋਣਾ, ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਸਮਝੌਤਾ ਹੋਣ ਜਾਂ ਨਾ ਹੋਣ ਵਿੱਚ ਵੀ ਉਹਨਾਂ ਦਾ ਇੱਕ ਵਜ਼ਨ ਹੈ। ਬਾਕੀ ਦੇਖੋ ਆਉਣ ਵਾਲਾ ਸਮਾਂ ਕੀ ਕਹੇਗਾ।
ਧਾਲੀਵਾਲ ਸਾਹਿਬ, ਮੁੱਖ ਮੰਤਰੀ ਸ਼ਿਪ ਦੀ ਦੌੜ ਹੈ ਇਹ, ਦੇਖ ਸਕਦੇ ਹਾਂ ਆਪਾਂ।
ਹਾਲੇ ਇਹ ਕਹਿਣਾ ਬਹੁਤ ਦੂਰ ਹੈ ਕਿ ਹਾਲੇ ਇਹ ਦਿਖਾਈ ਦੇ ਨਹੀਂ ਰਿਹਾ ਕਿ ਕਾਂਗਰਸ ਦੀ ਸਰਕਾਰ ਬਣਨ ਵਾਲੀ ਹੈ। ਦੇਖੋ, ਕੁੱਲ ਮਿਲਾ ਕੇ ਦੌੜ ਤਾਂ ਚੌਧਰ ਦੀ ਹੁੰਦੀ ਹੈ, ਇਹ ਤਾਂ ਸੱਚ ਹੈ। ਚੌਧਰ ਤੋਂ ਭਾਵ ਮੈਨੂੰ ਇਹ ਹੈ ਵੀ ਮੈਂ ਸੁਪਰੀਮ, ਕੌਣ ਸੁਪਰੀਮ, ਸਮਰੱਥਾ ਦਿਖਾਉਣ ਦੀ ਗੱਲ, ਕਿਉਂਕਿ ਪ੍ਰਤਾਪ ਬਾਜਵਾ ਦੇ ਜਿਹੜੇ ਭਰਾ ਵਾਲਾ ਜਿਹੜਾ ਨਾ ਉਹਦਾ ਉਲਝਣ ਪਈ ਹੋਈ ਹੈ ਕਿ ਉਹ ਬੀਜੇਪੀ 'ਚ ਨੇ।
ਉਹ ਸੱਚੀ ਮੁੱਚੀ ਹੈਣ ਕਿ ਨਹੀਂ ਹੈਣ, ਉਹਨਾਂ ਤੇ ਜਿਹੜਾ ਦੋਸ਼ ਲੱਗਦਾ ਉਹ ਪਲਾਟ ਕੀਤੇ ਹੋਏ ਨੇ ਜਾਂ ਸੱਚੀ ਮੁੱਚੀ ਨੇ? ਕਿਉਂਕਿ ਭਗਵੰਤ ਮਾਨ ਵੀ ਕਹਿੰਦੇ ਨੇ ਨਾ ਕਿ ਹੇਠਲੀ ਫਲੋਰ ਤੇ ਕਾਂਗਰਸ ਹੈ ਜੀ, ਉੱਤਲੀ ਫਲੋਰ ਤੇ ਭਾਰਤੀ ਜਨਤਾ ਪਾਰਟੀ ਹੈ। ਸੋ ਉਹਦਾ ਕੀ ਬਣਨਾ ਕੀ ਨਹੀਂ, ਉਹ ਵਕਤ ਦੱਸੇਗਾ।
ਜੀ
ਹਾਲੇ ਇਹ ਸਿਆਸੀ ਕਿਆਸ ਰਾਈਆਂ ਲਾਉਣੀਆਂ, ਪਹਿਲੀ ਗੱਲ ਤਾਂ ਇਹ ਹੈ ਕਿ ਹਾਲੇ ਪਾਰਲੀਮੈਂਟ ਦੀ ਇਲੈਕਸ਼ਨ ਹੈ। ਪਾਰਲੀਮੈਂਟ ਦੀ ਇਲੈਕਸ਼ਨ ਵਿੱਚੋਂ ਇਹ ਤੈਅ ਹੋਏਗਾ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਸਮਝੌਤਾ ਹੁੰਦਾ ਹੈ ਜਾਂ ਨਹੀਂ ਹੁੰਦਾ।
ਹੂੰ
ਕੀ ਜੇਕਰ ਹੁੰਦਾ ਤਾਂ ਉਹਨਾਂ ਦੀ ਜਿੱਤ ਕਹੀ ਜੀ ਰਹਿੰਦੀ ਹੈ, ਜੇਕਰ ਨਹੀਂ ਹੁੰਦਾ ਤਾਂ ਉਹਨਾਂ ਦੀ ਪਰਫਾਰਮੈਂਸ ਕਹੀ ਜੀ ਰਹਿੰਦੀ ਹੈ। ਇਹ ਉਸ ਤੋਂ ਬਾਅਦ ਕੋਈ ਸੰਭਾਵਨਾ ਹੋ ਸਕਦੀ ਹੈ ਕਿ ਮੁੱਖ ਮੰਤਰੀ ਕੌਣ ਹੋਏਗਾ, ਬੀਜੇਪੀ ਤੇ ਅਕਾਲੀ ਦਲ ਦਾ ਕੀ ਹੁੰਦਾ ਹੈ, ਉਹਨਾਂ ਦਾ ਗੱਠਜੋੜ ਹੁੰਦਾ ਹੈ ਨਹੀਂ ਹੁੰਦਾ। ਮੈਨੂੰ ਇਹ ਲੱਗਦਾ ਕਿ ਹਾਂ, ਲੀਡਰਸ਼ਿਪ ਦੀ ਦੌੜ ਤਾਂ ਆਪਾਂ ਕਹਿ ਸਕਦੇ ਹਾਂ, ਪਰੰਤੂ ਹਾਲ ਦੀ ਘੜੀ ਇਹ ਕਹਿ ਦੇਣਾ ਕਿ ਮੁੱਖ ਮੰਤਰੀ ਦੀ ਦੌੜ ਹੈ, ਮੇਰੀ ਸਮਝ ਮੁਤਾਬਕ ਹਾਲੇ ਇਹ ਸਮੇਂ ਤੋਂ ਪਹਿਲਾਂ ਦਾ ਸਵਾਲ ਹੈ, ਔਖਾ ਇਹਦਾ ਜਵਾਬ ਦੇਣਾ। ਇਹ ਪਾਰਲੀਮੈਂਟ ਦੀ ਇਲੈਕਸ਼ਨ ਤੋਂ ਬਾਅਦ 'ਚ ਕੋਈ ਅੰਦਾਜ਼ਾ ਲੱਗ ਸਕਦਾ ਹੈ ਕਿ ਕੌਣ ਵੱਡਾ ਲੀਡਰ ਬਣ ਕੇ ਉੱਭਰਦਾ ਹੈ, ਕਿਵੇਂ ਜਿੱਤਦਾ ਹੈ, ਕਿਵੇਂ ਹਾਰ ਹੁੰਦੀ ਹੈ ਕਿਹਦੀ, ਕਿਹੜੀਆਂ ਪਾਰਟੀਆਂ ਦਾ ਅਲਾਇੰਸ ਬਣਦਾ ਹੈ, ਕਿਹੜੀਆਂ ਦਾ ਨਹੀਂ ਬਣਦਾ, ਭਾਰਤੀ ਜਨਤਾ ਪਾਰਟੀ ਦਾ ਕੀ ਰਹਿੰਦਾ ਹੈ। ਕਿਉਂਕਿ ਪਾਰਲੀਮੈਂਟ ਦੇ ਵਿੱਚ ਤੈਅ ਹੋ ਜਾਏਗਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਜੇਕਰ ਉਹ ਆਪਣੀ ਇੱਜ਼ਤ ਬਚਾ ਸਕੀ ਤਾਂ ਉਹ ਜ਼ਰੂਰ ਚਾਹੇਗੀ ਕਿ ਹੁਣ ਆਪਾਂ ਮੁੱਖ ਮੰਤਰੀ ਦੀ ਦੌੜ 'ਚ ਸ਼ਾਮਲ ਹੋਈਏ। ਤੇ ਮੈਨੂੰ ਹਾਲੇ ਵੀ ਇਹ ਲੱਗਦਾ ਹੈ, ਦੇਖੋ ਮੈਂ ਇਹ ਨਹੀਂ ਕਹਿੰਦਾ, ਕੋਈ ਦੋਸ਼ ਨਹੀਂ ਲਾ ਰਿਹਾ ਕਿ ਨਵਜੋਤ ਸਿੱਧੂ ਬੀਜੇਪੀ 'ਚ ਜਾਣਗੇ, ਪਰੰਤੂ ਜਿੰਨੀ ਉਹਨਾਂ ਦੀ ਸਮਰੱਥਾ ਹੈ ਉਹ ਬੀਜੇਪੀ 'ਚ ਵੀ ਫਿੱਟ ਹੋ ਸਕਦੇ ਨੇ।
ਜੀ
ਮੈਨੂੰ ਇਹ ਲੱਗ ਰਿਹਾ ਹੈ
ਜੀ ਬਿਲਕੁਲ
ਕਿ ਉਹਨਾਂ ਤਰ੍ਹਾਂ ਬੀਜੇਪੀ ਨੂੰ ਇਸ ਤਰ੍ਹਾਂ ਦੇ ਵਿਅਕਤੀਆਂ ਦੀ ਲੋੜ ਹੈ, ਉਹ ਉੱਥੇ ਵੀ ਫਿੱਟ ਹੋ ਸਕਦੇ ਨੇ ਜੇਕਰ ਕਾਂਗਰਸ ਨੇ ਉਹਨਾਂ ਨੂੰ ਨਾ ਸੰਭਾਲਿਆ। ਇਸ ਤਰ੍ਹਾਂ ਦੀ ਸਥਿਤੀ ਹੋ ਸਕਦੀ ਹੈ ਜੀ।
ਹੂੰ ਜੀ ਬਿਲਕੁਲ। ਸੋ ਧਾਲੀਵਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਮਿਹਰਬਾਨੀ ਜੀ, ਮਿਹਰਬਾਨੀ।
ਜੀ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸਿਆਸੀ ਮਾਹਿਰ ਪ੍ਰੋਫੈਸਰ ਸਰਣ ਸਿੰਘ ਧਾਲੀਵਾਲ ਸਾਹਿਬ। ਤੁਸੀਂ ਆਪਣੀ ਫੀਡਬੈਕ ਹਰ ਵਾਰ ਜਰਾ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ।